ਅਕਸਰ ਹੀ ਫਰੀਦਕੋਟ ਦੇ ਵਿੱਚ ਗੁੰਡਾਗਰਦੀ ਅਤੇ ਲੜਾਈ ਝਗੜੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ ਹੰਗਾਮੇ ਦੀਆਂ ਫਰੀਦਕੋਟ ਦੇ ਕਿਲਾ ਮੁਬਾਰਕ ਚੌਂਕ ਦੇ ਵਿੱਚ। ਪਹਿਲਾਂ ਇੱਕ ਸਕੂਟਰੀ ਸਵਾਰ ਦਾ ਕਿਸੇ ਆਟੋ ਵਾਲੇ ਨਾਲ ਕਿਸੇ ਗੱਲ ਨੂੰ ਬਹਿਸ ਹੋਈ ਅਤੇ ਉਸ ਤੋਂ ਬਾਅਦ ਉੱਥੇ ਹੀ ਖੜੇ ਕਿਸੇ ਵਿਅਕਤੀ ਨਾਲ ਸਕੂਟਰੀ ਚਾਲਕ ਦੀ ਲੜਾਈ ਹੋ ਗਈ। ਲੜਾਈ ਇੰਨੀ ਭਿਆਨਕ ਸੀ, ਦੋਵੇਂ ਬੁਰੀ ਤਰ੍ਹਾਂ ਹੱਥੋਂ ਪਾਈ ਹੋਏ, ਜਿਸ ਵਿੱਚ ਸਕੂਟਰੀ ਸਵਾਰ ਜ਼ਖਮੀ ਹੋ ਗਿਆ ਅਤੇ ਸਕੂਟਰੀ ਸਵਾਰ ਦਾ ਕਹਿਣਾ ਹੈ ਕਿ ਉਸ ਤੋਂ ਲੁੱਟ ਹੋਈ ਹੈ, ਉਸ ਤੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਦੂਜੇ ਪਾਸੇ ਦੁਕਾਨਦਾਰਾਂ ਦਾ ਵੀ ਕਹਿਣਾ ਹੈ ਕਿ ਇੱਥੇ ਅਕਸਰ ਹੀ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ ਅਤੇ ਅੱਜ ਵੀ ਇੱਕ ਮਾਮੂਲੀ ਗੱਲ ਨੂੰ ਲੈ ਕੇ ਤਕਰਾਰ ਹੋਇਆ ਅਤੇ ਬੁਰੀ ਤਰ੍ਹਾਂ ਇੱਥੇ ਝਗੜਾ ਹੋਇਆ। ਉਹਨਾਂ ਪੁਲਿਸ ਤੋਂ ਮੰਗ ਕੀਤੀ ਕਿ ਪੁਲਿਸ ਕਾਰਵਾਈ ਕਰੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੰਗਾਮਾ ਹੋ ਰਿਹਾ ਹੈ। ਇੱਕ ਮਹਿਲਾ ਵੀ ਇਸ ਮੌਕੇ ਤੇ ਮੌਜੂਦ ਸੀ, ਮੌਕੇ ਤੇ ਪੁਲਿਸ ਮੌਜੂਦ ਸੀ ਅਤੇ ਪੁਲਿਸ ਵੱਲੋਂ ਵੀ ਸਖਤੀ ਨਾਲ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਥਾਣੇ ਵਿੱਚ ਲਿਜਾ ਕੇ ਅਗਲੀ ਕਾਰਵਾਈ ਸ਼ੁਰੂ ਕਰਨ ਦੀ ਗੱਲਬਾਤ ਕਹੀ ਗਈ ਹੈ। ਜ਼ਿਕਰਯੋਗ ਹੈ ਕਿ ਤਿਉਹਾਰਾਂ ਦਾ ਸੀਜ਼ਨ ਹੈ, ਜਿਸ ਦੇ ਕਾਰਨ ਬਾਜ਼ਾਰਾਂ ਦੇ ਵਿੱਚ ਅਕਸਰ ਹੀ ਟ੍ਰੈਫਿਕ ਹੋ ਜਾਂਦਾ ਹੈ, ਪਰ ਇਸ ਦੌਰਾਨ ਲੋਕ ਵੀ ਆਪੇ ਤੋਂ ਬਾਹਰ ਹੋ ਜਾਂਦੇ ਆ, ਜਿਸ ਕਾਰਨ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿਸ ਨਾਲ ਲੜ ਰਿਹਾ, ਕਦੋਂ ਕੀ ਕਰ ਰਿਹਾ। ਆਪਸ ਵਿੱਚ ਸਾਰੇ ਹੀ ਖਿੱਚੋਤਾਣ ਇੱਕ ਦੂਜੇ ਦੀ ਕਰ ਰਹੇ ਨੇ। ਪਰ ਫਿਲਹਾਲ ਪੁਲਿਸ ਵੱਲੋਂ ਦੋਹੇ ਧਿਰਾਂ ਨੂੰ ਥਾਣੇ ਵਿੱਚ ਲਿਜਾਇਆ ਗਿਆ ਹੈ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦੀ ਹੈ।
ਕੀ ਹੈ, ਕੀ ਘਟਨਾ ਕੀ ਹੋਈ ਆ?
ਬਾਈ ਜੀ, ਮੈਂ ਬਾਜ਼ਾਰ ਸਮਾਨ ਲੈਣ ਜਾ ਰਿਹਾ ਸੀਗਾ ਗੁਰਵੇ ਦਾ, ਪੈਂਤੀ ਹਜ਼ਾਰ ਰੁਪਈਆ ਮੇਰੀ ਜੇਬ 'ਚ ਸੀ ਸੀਗਾ। ਇੱਥੇ ਆਟੋ ਵਾਲਾ ਖੜਾ ਸੀ। ਮੈਂ ਉਹ ਕਹਿੰਦਾ ਕਿ ਵੀਰੇ, ਇੱਕ ਕਾਰ ਵਾਲਾ ਸੀ, ਉਹ ਜਾਣ ਮੰਦਾ ਸੀ। ਮੈਂ ਕਿਹਾ ਵੀ ਇਹਨੂੰ ਵਿਚਾਰੇ ਨੂੰ ਨਹੀਂ ਪਤਾ। ਕਹਿੰਦਾ ਤੇਰਾ ਪਿਓ ਲੱਗਦਾ? ਕਹਿੰਦਾ, ਮੈਂ ਕਿਹਾ ਬਾਈ, ਪਿਓ ਦਾ ਹੀ ਨਾ ਜਾ, ਮੈਂ ਤੈਨੂੰ ਕੁਛ ਮਾੜਾ ਚੰਗਾ ਨਹੀਂ ਆਖਿਆ ਹੈਗਾ। ਇਹ ਮੇਰੇ ਕੁੱਟਣ ਲੱਗ ਪਏ ਦਸ ਪੰਦਰਾਂ ਜਣੇ ਆ ਕੇ। ਮੁੜ ਕੇ ਇਹਦੀ ਘਰ ਵਾਲੀ ਆ ਗਈ, ਪਤਾ ਨਹੀਂ ਕੌਣ ਹੈ, ਇਹ ਮੈਨੂੰ ਕੁੱਟਣ ਲੱਗ ਪਈ ਆ। ਮੇਰਾ ਹਾਲ ਵੇਖੋ।
ਕੋਈ ਜ਼ਖਮੀ ਵੀ ਹੋਇਆ ਕਿ?
ਆ ਇੱਕ ਬੰਦੇ ਦੇ ਸਿਰ ਪਾੜਿਆ ਜੀ, ਹੋਰ ਬੰਦੇ ਦੇ ਇਹਨਾਂ ਨੇ।
ਕੀ ਵੱਜਿਆ ਕੀ ਮਾਰੇ?
ਉਹਦੇ ਇਹਨੇ ਸੁਣ ਸੰਨ ਮਾਰਿਆ ਜੀ, ਇੱਟਾਂ ਉੱਟਾਂ ਮਾਰੀਆਂ।
ਕਿੰਨੇ ਜਣੇ ਸੀਗੇ?
ਇਹ ਦਸ ਪੰਦਰਾਂ ਜਣੇ ਨੇ ਕੁੱਟਿਆ ਜੀ ਮੈਨੂੰ। ਮੇਰਾ ਆਪਰੇਸ਼ਨ ਹੋਇਆ ਸਿਰ ਦਾ ਵੀ, ਹਾਰਟ ਦਾ ਵੀ, ਨਾਲੇ ਮੇਰੇ ਪੈਸੇ ਖੋਹ ਲਏ ਇਹਨਾਂ ਨੇ। ਸ਼ਰੇਆਮ ਗੁੰਡਾਗਰਦੀ ਕੀਤੀ ਆ।
ਮੁੰਡਾ ਕਰਦੀ ਹੈ।
ਆ ਪੁਲਿਸ ਕੋਲ ਹੈ, ਪੁਲਿਸ ਨੇ ਕਿਸੇ ਨੇ ਨਹੀਂ ਰੋਕਿਆ ਇਹਨਾਂ ਨੂੰ।
ਅੱਧਾ ਘੰਟਾ ਹੋ ਗਿਆ ਮੁੰਡਾ ਕੱਲਾ ਵਿਚਾਰਾ ਤੇ ਬੰਦੇ ਨੂੰ।
ਹੋਰ ਕੁਝ।
ਕੀ ਹੋਇਆ, ਕੀ ਘਟਨਾ ਕੀ ਹੋਈ ਹੈ?
ਕਰਨਾ ਹੀ ਮੈਂ ਤਾਂ ਗ- ਆਪਣਾ ਦੁਕਾਨ ਲਾਈ ਹੋਈ ਸੀ ਪਿੱਛੇ ਆਪਣਾ ਇਹ ਆਪਣਾ ਗਰਬੇ ਦੀ। ਇੱਕੋ ਦਮ ਮੈਨੂੰ ਆਵਾਜ਼ ਆਈ ਵੀ ਬਹੁਤ ਕੁੱਟੀ ਜਾਂਦੇ ਫੜ ਕੇ ਜੀ, ਤੇ ਉਹ ਵਿਚਾਰੇ ਗੱਲੇ ਨੂੰ ਪੰਜ ਛੇ ਜਣੇ ਪਏ ਹੋਏ ਆ ਵੀ ਪੈਸੇ ਖੋਹਣ ਦੀ ਤਿਆਰੀ ਸੀ। ਪੈਂਤੀ ਹਜ਼ਾਰ ਰੁਪਏ ਖੋਹਿਆ ਜੀ ਉਹਨਾਂ ਕੋਲੋਂ। ਕੋਈ ਜਨਾਨੀ ਸੀ ਇੱਕ ਨਹੀਂ, ਨਾਲ ਤਿੰਨ ਚਾਰ ਬੰਦੇ ਸੀਗੇ, ਇਕੱਲੇ ਬੰਦੇ ਨੂੰ ਪਏ ਸਾਰੇ ਜਣੇ। ਤੇ ਸ਼ਰੇਆਮ ਬਾਜ਼ਾਰ ਦੇ ਗੁੰਡਾਗਰਦੀ ਹੋਈ ਹੈ ਬਹੁਤ। ਇਹ ਕੀ ਮਾਹੌਲ ਹੈ ਦੇਖੋ, ਬਾਜ਼ਾਰ ਦੇ ਰਸ਼ ਦੇਖੋ ਕਿੰਨਾ ਹੈ। ਪਰ ਕੋਈ ਹੈ ਇੱਥੇ ਵੀ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਕੋਈ ਪੁਲਿਸ ਵਾਲਾ ਕੋਈ ਤਾਂ ਦੇਖ ਰਿਹਾ ਵੀ ਬੰਦਾ ਕਿਸੇ ਦੀ ਸੇਫਟੀ ਹੈਗੀ ਹੈ ਇਹਦੀ? ਇਹ ਕੋਈ ਸੇਫਟੀ ਨਹੀਂ ਇਸ ਬਾਜ਼ਾਰ ਦੇ ਵਿੱਚ।
ਕੀ ਲੱਗਦਾ ਕਿ ਘਟਨਾ ਕੀ ਵਾਪਰੀ ਸੀ, ਕਿ ਕਿਉਂ ਹੋਈ ਇਹ ਲੜਾਈ?
ਕਰਦਾ ਨਹੀਂ।
ਕੋਈ ਨਹੀਂ, ਕਿਸੇ ਬੰਦੇ ਨੇ ਆਖਿਆ ਜੀ ਕਿ ਆਟੋ ਪਾਸੇ ਕਰ ਲਾ। ਉਹ ਇੱਥੇ ਵੀ ਬਹੁਤ ਬਜ਼ੁਰਗ ਬੰਦਾ ਹੈ, ਉਹਨੇ ਕਿਹਾ ਆਟੋ ਪਾਸੇ ਕਰ ਲਾ। ਕਹਿੰਦਾ ਤੇਰਾ ਪਿਓ ਲੱਗਦਾ ਮੇਰੇ ਪਾਸੇ ਕਰ ਲਾ। ਇਹ ਨਹੀਂ ਗੱਲ ਕਰਕੇ ਬਸ ਲੜਾਈ ਹੋ ਗਈ ਤੇ ਉਹਨੇ ਇਹ ਨਹੀਂ ਸੋਚਿਆ, ਬੁੜਾ ਬੰਦਾ ਕੋਈ ਨਹੀਂ ਸੋਚਿਆ, ਉਹਨੇ ਛਿੱਤਰ ਮਾਰਨੇ ਚਾਲੂ ਕਰਤੇ ਜੀ। ਬਹੁਤ ਗਲਤ ਹੋ ਰਿਹਾ ਜੋ ਰਿਹਾ।
ਭੀੜ ਭਾੜ ਦਾ।
ਸਾਡੀ ਇੱਥੇ ਅੱਜ ਪੀਸੀਆਰ ਡਿਊਟੀ ਸੀਗੀ ਤੇ ਬਾਬਾ ਫਰੀਦ ਚੌਂਕ ਦੀ, ਤੇ ਇੱਕ ਆਟੋ ਇੱਕ ਆਟੋ ਵਾਲਾ ਸੀ ਤੇ ਇੱਕ ਉਧਰੋਂ ਮੋਪੜ ਤੇ ਆ ਰਿਹਾ ਸੀ ਬੰਦਾ। ਦੋਵਾਂ ਦੀ ਮਾਮੂਲੀ ਤਕਰਾਰ ਹੋਈ। ਅਸੀਂ ਮੌਕੇ ਤੇ ਪਹੁੰਚ ਗਏ ਤੇ ਇੱਕ ਇੱਕ ਜ਼ਖਮੀ ਹੋ ਗਿਆ ਸੀਗਾ, ਪਤਾ ਨਹੀਂ ਕਿਸੇ ਨੇ ਕੀ ਮਾਰਤਾ ਵਿੱਚ। ਕਾਫੀ ਇਕੱਠ ਸੀਗਾ। ਇਕੱਠ ਹੋਣ ਨਾਲ ਬਾਅਦ ਦੇ ਦੋਵਾਂ ਬੰਦਿਆਂ ਦਾ ਸਾਨੂੰ ਪਤਾ ਲੱਗਿਆ, ਅਸੀਂ ਦੋਵਾਂ ਧਿਰਾਂ ਨੂੰ ਥਾਣੇ ਪਹੁੰਚਾਇਆ ਗਿਆ।
ਕੁੱਟਮਾਰ ਵੀ ਹੋਈ ਦੱਸੀ ਜਾ ਰਹੀ ਆ, ਕੀ ਵੱਜਿਆ ਕੀ ਅਸਰ ਵਿੱਚ ਕੁਝ ਪਤਾ ਲੱਗਿਆ ਉਹਨਾਂ ਦੇ?
ਨਹੀਂ ਪਤਾ ਲੱਗਿਆ ਜੀ ਸੱਚ ਪਤਾ ਕੀ ਵੱਜਿਆ, ਪਰ ਅਸੀਂ ਦੋਵਾਂ ਧਿਰਾਂ ਨੂੰ ਥਾਣੇ ਪਹੁੰਚਾਤਾ ਜੀ ਤੇ ਸੀਨੀਅਰ ਅਫਸਰ ਸੀਨੀਅਰ ਅਫਸਰਾਂ ਦੇ ਧਿਆਨ ਤੇ ਲਿਆ ਜੀ, ਥਾਣੇ 'ਤੇ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?